ਹੈਲੋ, ਆਹ ਬੜਾ ਸੋਹਣਾ ਨਾ।
ਨਿੱਕਾ ਸਿੱਧੂ ਆਪਣੇ ਤੋਹਫਿਆਂ ਨੂੰ ਦੇਖ ਕੇ ਕਿੰਨਾ ਜ਼ਿਆਦਾ ਖੁਸ਼ ਹੁੰਦਾ ਹੈ, ਇਹ ਤਾਂ ਆਪਾਂ ਸਾਰੇ ਜਾਣਦੇ ਹਾਂ, ਪਰ ਇਹ ਵੀਡੀਓ ਕੁਝ ਹੈਰਾਨ ਕਰ ਦੇਣ ਵਾਲੀ ਹੈ। ਇਸ ਵੀਡੀਓ ਦੇ ਵਿੱਚ ਕੀ ਖਾਸ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਅਸੀਂ ਤੁਹਾਨੂੰ ਦੱਸ ਦਈਏ ਕਿ ਜਦੋਂ ਨਿੱਕੇ ਸਿੱਧੂ ਨੂੰ ਇਹ ਗਿਫਟ ਮਿਲਿਆ ਤਾਂ ਨਿੱਕਾ ਸਿੱਧੂ ਖੁਸ਼ੀ ਦੇ ਵਿੱਚ ਨੱਚਣ ਲੱਗ ਗਿਆ। ਇਹ ਗਿਫਟ ਉਹਨਾਂ ਦੇ ਕੋਈ ਰਿਸ਼ਤੇਦਾਰਾਂ ਦੇ ਵੱਲੋਂ ਨਿੱਕੇ ਸਿੱਧੂ ਨੂੰ ਦਿੱਤਾ ਗਿਆ ਹੈ। ਨਿੱਕਾ ਸਿੱਧੂ ਇੰਨਾ ਜ਼ਿਆਦਾ ਐਕਸਾਈਟਡ ਹੈ ਕਿ ਉਸ ਦੇ ਦੁਆਲੇ ਦੁਆਲੇ ਘੁੰਮ ਰਿਹਾ ਅਤੇ ਖੁਸ਼ੀ ਦੇ ਵਿੱਚ ਨੱਚ ਰਿਹਾ ਹੈ। ਸਾਰੇ ਜਾਣੇ ਨਿੱਕੇ ਸਿੱਧੂ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋ ਰਹੇ ਹਨ। ਅਸੀਂ ਤੁਹਾਨੂੰ ਦੱਸ ਦਈਏ ਕਿ ਨਿੱਕਾ ਸਿੱਧੂ ਬਹੁਤ ਹੀ ਜ਼ਿਆਦਾ ਸ਼ੈਤਾਨ ਕਰਦਾ ਹੈ। ਨਿੱਕੇ ਸਿੱਧੂ ਨੂੰ ਟੈਡੀ ਬੀਅਰਸ ਅਤੇ ਹੋਰ ਵੀ ਤਰ੍ਹਾਂ ਦੇ ਟੌਇਜ਼ ਬਹੁਤ ਜ਼ਿਆਦਾ ਪਸੰਦ ਹਨ। ਅਗਰ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਸਾਡੇ ਅਫੀਸ਼ੀਅਲ ਚੈਨਲ ਦੇ ਨਾਲ। ਧੰਨਵਾਦ।